ਕਾਂਗਰਸ ਦੇ ਹੈਗੇ ਨੇ, ਉਹਨਾਂ ਦਾ ਵਿਜ਼ਨ ਆਪਾਂ ਨੂੰ ਪਤਾ ਹੀ ਹੈ, ਉਹਨਾਂ ਦੀ ਐਰੋਗੈਂਸ ਆਪਾਂ ਨੂੰ ਪਤਾ, ਉਹਨਾਂ ਦਾ ਗੁੱਸਾ ਆਪਾਂ ਨੂੰ ਪਤਾ। ਉਹ ਭਾਈਚਾਰੇ ਨੂੰ ਵੋਟ ਸਮਝਦੇ ਆ, ਸਾਰੇ ਭਾਈਚਾਰੇ ਨੂੰ। ਦੋਨੋਂ ਪਾਰਟੀਆਂ ਵੋਟ ਮੰਗਦੀਆਂ। ਮੈਂ ਨਾ ਜ਼ਿੰਦਗੀ 'ਚ ਵੋਟ ਨਹੀਂ ਮੰਨਦਾ, ਮੈਂ ਪਰਿਵਾਰ ਮੰਨਦਾ।
ਲੁਧਿਆਣਾ ਪੱਛਮੀ ਜਿਮਨੀ ਚੋਣਾਂ ਨੂੰ ਲੈ ਕੇ ਤਰੀਕਾਂ ਦਾ ਐਲਾਨ ਹੋ ਚੁੱਕਾ ਹੈ ਤੇ ਉੱਨੀ ਜੂਨ ਨੂੰ ਵੋਟਾਂ ਪੈਣਗੀਆਂ ਤੇ ਤੇਈ ਜੂਨ ਨੂੰ ਲੁਧਿਆਣਾ ਪੱਛਮੀ ਜਿਮਨੀ ਚੋਣ ਦੇ ਰਿਜ਼ਲਟ ਆਣਗੇ। ਤਾਂ ਪਾਰਟੀਆਂ ਦੇ ਉਮੀਦਵਾਰ ਲਗਾਤਾਰ ਪ੍ਰਚਾਰ ਦੇ ਵਿੱਚ ਡਟੇ ਹੋਏ ਨੇ। ਸਾਡੇ ਨਾਲ ਮੌਜੂਦ ਨੇ ਸ਼੍ਰੋਮਣੀ Akali Dal ਦੇ ਉਮੀਦਵਾਰ ਪਰੋਪਕਾਰ ਸਿੰਘ ਘੁੰਮਣ। ਘੁੰਮਣ ਸਾਹਿਬ, ਲਗਾਤਾਰ ਪ੍ਰਚਾਰ ਕਰ ਰਹੇ ਹੋ, ਹੁਣ ਤਰੀਕਾਂ ਦਾ ਅਫੀਸ਼ੀਅਲ ਐਲਾਨ ਹੋ ਚੁੱਕਾ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਤਾਂ ਸਵਾਗਤ ਕਰਦਾ ਕਿ ਧੰਨਵਾਦ ਕਰਦਾ ਨਾਲੇ ਇਲੈਕਸ਼ਨ ਕਮਿਸ਼ਨ ਦਾ, ਜਿਹਨਾਂ ਤਰੀਕਾਂ ਅਨਾਉਂਸ ਕਰਤੀਆਂ ਹੈਗੀਆਂ ਨੇ, ਅਤੇ ਨਾਲ ਦੀ ਨਾਲ ਜਿਹੜਾ ਉਤਸ਼ਾਹ ਸਾਡੇ ਸਾਰੇ ਸਾਰੇ ਪਰਿਵਾਰ ਦੇ ਵਿੱਚ ਉਹ ਬਹੁਤ ਵੱਧ ਗਿਆ, ਕਿਉਂਕਿ ਜਿਹੜਾ ਪਰਿਵਾਰ ਸਾਡਾ ਹੈਗਾ, ਜਿਹੜਾ ਸਾਡਾ ਜੁੜਿਆ ਹੋਇਆ, ਉਹ ਇਸ ਵੇਲੇ ਇੰਨਾ ਖੁਸ਼ ਹੈ। ਉਹ ਕਹਿੰਦੇ ਸ਼ੁਕਰ ਆ ਸਾਡੇ ਜਿਹੜੇ ਆ ਇਲੈਕਸ਼ਨ ਦੇ ਡੇਟਸ ਅਨਾਉਂਸ ਹੋਈਆਂ ਨੇ ਔਰ ਰਿਜ਼ਲਟ ਕੱਢ ਕੇ ਦਿਖਾਵਾਂਗੇ ਤੇ ਸ਼੍ਰੋਮਣੀ Akali Dal ਨੂੰ ਜਿਤਾ ਕੇ ਦਿਖਾਵਾਂਗੇ।
ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਪ੍ਰਚਾਰ ਦੇ ਡਟੇ ਹੋਏ ਹੋ, ਮੁਕਾਬਲਾ ਕਿਸ ਤਰ੍ਹਾਂ ਦੇਖਦੇ ਹੋ? ਇੱਕ ਪਾਸੇ ਸਾਬਕਾ ਕੈਬਨਿਟ ਮੰਤਰੀ ਨੇ, ਦੂਜੇ ਪਾਸੇ ਮੌਜੂਦਾ ਮੈਂਬਰ ਪਾਰਲੀਮੈਂਟ ਉਮੀਦਵਾਰ ਦੇ ਤੌਰ ਤੇ ਤੁਹਾਡੇ ਸਾਹਮਣੇ ਨੇ। ਬੀਜੇਪੀ ਵੱਲੋਂ ਹਜੇ ਉਮੀਦਵਾਰ ਐਲਾਨ ਕਰਨਾ ਬਾਕੀ ਹੈ।
ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਲੁਧਿਆਣੇ ਦੇ ਰਹਿਣ ਵਾਲੇ ਨਹੀਂ ਹੈਗੇ। ਨੰਬਰ ਦੋ, ਐਮਪੀ ਤੋਂ ਐਮਐਲਏ ਕਿਉਂ ਬਣ ਰਹੇ, ਆਪਾਂ ਨੂੰ ਸਾਰਿਆਂ ਨੂੰ ਪਤਾ। ਉਹ ਤਾਂ ਬਾਹਰਲੇ ਦਿੱਲੀ ਵਾਲਿਆਂ ਨੂੰ ਇੱਥੇ ਬਿਠਾਉਣ ਲਈ ਬੈਠੇ, ਜਿਵੇਂ ਚੇਅਰਮੈਨ ਨੇ ਦਿੱਲੀ ਵਾਲਿਆਂ ਨੂੰ ਦੇ ਦਿੱਤੀਆਂ, ਓਐਸਡੀ ਸਰ ਦਿੱਲੀ ਵਾਲੇ ਲਾਤੇ। ਉਹ ਤਾਂ ਇਹ ਕੰਮ ਵਾਸਤੇ ਉਹਨਾਂ ਦਾ ਜਿਹੜਾ ਪਰਪਸ ਹੈ ਨਾ, ਉਹ ਬਹੁਤ ਜ਼ਿਆਦਾ ਸਸਪੀਸ਼ੀਅਸ ਹੈਗਾ ਵਾ ਔਰ ਉਹਦੇ ਵਿੱਚ ਪਿੱਛੇ ਉਹਦੀ ਬੈਕਗ੍ਰਾਉਂਡ ਤੇ ਪੰਜਾਬ ਨੂੰ ਲੁੱਟਣ ਦੀ ਹੈ। ਤੇ ਜਿਹੜੇ ਕਾਂਗਰਸ ਦੇ ਹੈਗੇ ਨੇ, ਉਹਨਾਂ ਦਾ ਵਿਜ਼ਨ ਆਪਾਂ ਨੂੰ ਪਤਾ ਹੀ ਹੈ, ਉਹਨਾਂ ਦੀ ਐਰੋਗੈਂਸ ਆਪਾਂ ਨੂੰ ਪਤਾ, ਉਹਨਾਂ ਦਾ ਗੁੱਸਾ ਆਪਾਂ ਨੂੰ ਪਤਾ। ਉਹ ਭਾਈਚਾਰੇ ਨੂੰ ਵੋਟ ਸਮਝਦੇ ਆ, ਸਾਰੇ ਭਾਈਚਾਰੇ ਨੂੰ। ਦੋਨੋਂ ਪਾਰਟੀਆਂ ਵੋਟ ਮੰਗਦੀਆਂ। ਮੈਂ ਨਾ ਜ਼ਿੰਦਗੀ 'ਚ ਵੋਟ ਨਹੀਂ ਮੰਨਦਾ, ਮੈਂ ਪਰਿਵਾਰ ਮੰਨਦਾ। ਔਰ ਮੈਨੂੰ ਇਹ ਹੈ ਕਿ ਇਹ ਪਰਿਵਾਰ ਦੇ ਵਿੱਚ ਅਸੀਂ ਬੈਠੇ ਹਾਂ ਤੇ ਪਰਿਵਾਰ ਜਿਹੜਾ ਹੈਗਾ ਵੋਟ ਜਿਹੜੀ ਪਾਊਗਾ ਪਾਊਗਾ ਤੇ ਇੱਥੇ ਜਿਹੜਾ ਹੈਗਾ ਜਿੱਤ ਜਿਹੜੀ ਹੈਗੀ ਉਹੀ ਹੋਊਗੀ ਸ਼੍ਰੋਮਣੀ Akali Dal ਦੀ, ਜੋ ਉੱਨੀ ਸੌ ਪਚਾਨਵੇਂ 'ਚ ਹੋਈ ਸੀਗੀ। ਉੱਨੀ ਸੌ ਪਚਾਨਵੇਂ ਵਿੱਚ ਵੀ ਇਦਾਂ ਮਾਹੌਲ ਬਣ ਗਿਆ ਸੀਗਾ, ਸਾਰੀ ਸਰਕਾਰ ਇੱਕ ਪਾਸੇ ਸੀਗੀ, ਪਰ ਸ਼੍ਰੋਮਣੀ Akali Dal ਦੇ ਜਿਹੜੇ ਵਰਕਰਸ ਹੈਗੇ ਆ, ਜਿਹੜਾ ਪਰਿਵਾਰ ਹੈਗਾ, ਉਹ ਐਡਾ ਵੱਧ ਗਿਆ ਕਿ ਉਹਨਾਂ ਨੇ ਮਨਪ੍ਰੀਤ ਸਿੰਘ ਬਾਦਲ ਨੂੰ ਉਦੋਂ ਜਿਤਾ ਕੇ ਭੇਜਿਆ ਸੀਗਾ ਔਰ ਉਹ ਮੁੱਢ ਬਣਿਆ ਸੀਗਾ ਉੱਨੀ ਸੌ ਸਤਾਨਵੇਂ ਦੀ ਸਰਕਾਰ ਦਾ। ਅੱਜ ਵੀ ਜਿਹੜਾ ਹੈਗਾ ਵਾ ਇਹ ਮੁੱਢ ਬਣਨਾ ਹੈਗਾ ਵਾ ਦੋ ਹਜ਼ਾਰ ਸਤਾਈ ਦੀ ਸਰਕਾਰ ਦਾ, ਔਰ ਸਾਰੇ ਸਾਰਾ ਜਿਹੜਾ ਪਰਿਵਾਰ ਹੈਗਾ ਉਹ ਮਿਲ ਕੇ ਜਿਹੜਾ ਅੱਗੇ ਵੱਧ ਰਿਹਾ ਹੈਗਾ, ਇਹ 'ਚ ਮੈਨੂੰ ਬਹੁਤ ਖੁਸ਼ੀ ਹੈ।
ਪਰਿਵਾਰ ਦੀ ਗੱਲ ਕਰ ਰਹੇ ਹੋ, ਪਰ ਸ਼੍ਰੋਮਣੀ Akali Dal ਦਾ ਆਪਣਾ ਪਰਿਵਾਰ ਹੀ ਜਿਹੜਾ ਹੈਗਾ ਇਕਜੁੱਟ ਨਜ਼ਰ ਨਹੀਂ ਆ ਰਿਹਾ। ਪਿਛਲੇ ਦਿਨਾਂ ਵਿੱਚ ਸੁਖਬੀਰ ਬਾਦਲ ਲੁਧਿਆਣਾ ਫੇਰੀ ਤੇ ਸੀਗੇ, ਮਨਪ੍ਰੀਤ ਇਆਲੀ ਨੂੰ ਲੈ ਕੇ ਵੱਡੇ ਸਵਾਲ ਉਹਨਾਂ ਨੇ ਖੜੇ ਕੀਤੇ ਤੇ ਉਹਦਾ ਜਵਾਬ ਜਿਹੜਾ ਵਾ ਮਨਪ੍ਰੀਤ ਇਆਲੀ ਵੱਲੋਂ ਵੀ ਦਿੱਤਾ ਜਾ ਰਿਹਾ। ਆਪਣੇ ਨਾਲ ਦਾ ਹਲਕਾ ਪੈਂਦਾ ਵਾ, ਕਿਸ ਤਰ੍ਹਾਂ ਦੇਖਦੇ ਹੋ, ਇਹਨਾਂ ਇਲੈਕਸ਼ਨਾਂ ਉੱਤੇ ਕੀ ਅਸਰ ਪਏਗਾ?
ਪਹਿਲੀ ਗੱਲ ਤਾਂ ਹਲਕਾ ਮੇਰੇ ਨਾਲ ਦਾ ਨਹੀਂ ਪੈਂਦਾ, ਇਹ ਹਲਕਾ ਪੈਂਦਾ ਮੇਰੇ ਨਾਲ ਗਿੱਲ।
ਨੰਬਰ ਦੋ, ਮਨਪ੍ਰੀਤ ਇਆਲੀ ਜਿਹੜੇ ਹੈਗੇ ਨੇ, ਉਹ ਬੜੇ ਸਾਡੇ ਵਰਕਰ ਹੈਗੇ ਨੇ, ਸਾਡੇ ਆਪਣੇ ਐਮਐਲਏ ਨੇ ਔਰ ਅੱਜ ਵੀ ਹੈਗੇ ਨੇ, ਨਾ ਤਾਂ ਉਹਨਾਂ ਨੇ Akali Dal ਛੱਡਿਆ। ਜਿਹੜੀ ਗੱਲ ਹੁੰਦੀ ਹੈ ਆਪਸ ਦੇ ਵਿੱਚ,
ਪਰ ਪ੍ਰਧਾਨ ਸਾਹਿਬ ਤਾਂ ਐਲਾਨ ਕਰ ਗਏ ਕਿ ਹਾਂ ਵੀ ਉਹ
ਮੈਂ ਗੱਲ ਗੱਲ ਸੁਣ ਲਓ, ਗੱਲ ਸੁਣ ਲਓ, ਗੱਲ ਸੁਣ ਲਓ, ਗੱਲ ਸੁਣ, ਗੱਲ ਪੂਰੀ ਸੁਣਨ ਦੇ ਬਿਨਾਂ ਨਹੀਂ ਗੱਲ ਕਰੀਦੀ ਹੁੰਦੀ। ਤੁਸੀਂ ਜਵਾਬ ਸਵਾਲ ਪੁੱਛਿਆ, ਮੈਂ ਜਵਾਬ ਦਿੰਦਾ। ਇਹ ਪਰਿਵਾਰ ਹੈ, ਪਰਿਵਾਰ ਦੇ ਵਿੱਚ ਅਗਰ ਬੱਚਾ ਵਿਗੜ ਜੇ ਤਾਂ ਪਿਓ ਦਾ ਕੀ ਕੰਮ ਹੁੰਦਾ, ਵੱਡੇ ਭਰਾ ਦਾ ਕੀ ਕੰਮ ਹੁੰਦਾ? ਉਹਨੂੰ ਸਮਝਾਉਣਾ, ਉਹਨੂੰ ਡਾਂਟਣਾ। ਸੋ ਇਹ ਡਾਂਟ ਹੁੰਦੀ ਹੈ ਨਾ, ਸਾਡੇ ਤਾਂ ਪੁਰਾਣੇ ਕਹਿੰਦੇ ਹੁੰਦੇ ਸੀਗੇ, ਮਾਂ ਪਿਓ ਦੀਆਂ ਗਾਲਾਂ ਤੇ ਘਿਓ ਦੀਆਂ ਨਾਲਾਂ, ਇਹ ਬਾਅਦ ਪਤਾ ਲੱਗਦਾ ਹੁੰਦਾ। ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ ਪਤਾ ਲੱਗਦਾ। ਜੋ ਸੁਖਬੀਰ ਜੀ ਨੇ ਕਿਹਾ, ਉਹ ਪਾਰਟੀ ਦੇ ਪ੍ਰਧਾਨ ਨੇ। ਪਾਰਟੀ ਪ੍ਰਧਾਨ ਸਾਨੂੰ ਕੁਝ ਕਹਿ ਲਵੇ, ਸਾਨੂੰ ਉਹਨੂੰ ਇਨਮਿਨ ਮੰਨਣਾ ਚਾਹੀਦਾ, ਨਾ ਕਿ ਉੱਤੇ ਅਸੀਂ ਨੁਕਤਾਚੀਨੀ ਕਰੀਏ ਜਾਂ ਉੱਤੇ ਅਸੀਂ ਸਵਾਲ ਖੜੇ ਕਰੀਏ। ਹੁਣ ਮਨਪ੍ਰੀਤ ਇਆਲੀ ਜੀ ਕੀ ਕਹਿੰਦੇ ਆ, ਮੈਂ ਨਹੀਂ ਕਹਿ ਸਕਦਾ। ਮਨਪ੍ਰੀਤ ਇਆਲੀ ਜੀ ਕੀ ਕਰਦੇ ਆ, ਉਹਨੇ ਸੋਚ ਹੈਗੀ ਆ। ਲੇਕਿਨ ਸ਼੍ਰੋਮਣੀ Akali Dal ਜਿਹੜਾ ਵਾ ਉਹ ਇੱਕ ਮੁੱਠ ਹੈਗਾ ਵਾ, ਸਾਰੇ ਹੀ ਖੜਾ। ਔਰ ਇਸ ਤੋਂ ਇਲਾਵਾ ਮੈਂ ਇੱਕ ਗੱਲ ਦੱਸਦਾ, ਜਿੱਦਾਂ ਦੀ ਗੱਲ ਹੋਈ ਹੈ, ਇਹ ਪੰਜ ਮੈਂਬਰੀ ਕਮੇਟੀ ਚੋਂ ਕੁਝ ਮੈਂਬਰ ਮੇਰੇ ਫੋਨ ਤੇ ਮੇਰੇ ਨਾਲ ਸੰਪਰਕ ਵਿੱਚ ਨੇ, ਉਹ ਆਪ ਹੀ ਇਆਲੀ ਸਾਹਿਬ ਦੀ ਐਰੋਗੈਂਸ ਤੋਂ ਬਹੁਤ ਔਖੇ ਹੋ ਚੁੱਕੇ ਆ ਔਰ ਉਹ ਕਹਿੰਦੇ ਆ ਕਿ ਮਨਪ੍ਰੀਤ ਇਆਲੀ ਆਪਣੇ ਨੂੰ ਪ੍ਰਧਾਨ ਪ੍ਰੋਜੈਕਟ ਕਰ ਰਹੇ ਆ, ਜਦ ਕਿ ਇਹ ਸ਼੍ਰੋਮਣੀ Akali Dal ਦੀ ਭਰਤੀ ਕਰਨ ਦਾ ਉਹਨਾਂ ਦਾ ਜ਼ਿੰਮਾ ਸੀਗਾ, ਕਰਵਾਉਣ ਦਾ, ਕਰਨ ਦਾ ਨਹੀਂ ਸੀ, ਕਰਵਾਉਣ ਦਾ, ਠੀਕ ਹੈ ਨਾ? ਪਰ ਇਹ ਕਰਨ ਲੱਗ ਪਏ ਆ ਤੇ ਇਹਨਾਂ ਨੇ ਆਪ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਉਲੰਘਣਾ ਕੀਤੀ ਹੈ ਤੇ ਇਸ ਕਰਕੇ ਹੁਣ ਅੰਦਰ ਸਾਰੇ ਸਾਰੇ ਵਾਪਸ ਸ਼੍ਰੋਮਣੀ Akali Dal ਚ ਆਉਣ ਨੂੰ ਫਿਰਦੇ ਆ। ਔਰ ਬਹੁਤ ਜਲਦ ਤੁਸੀਂ ਦੇਖੋਗੇ ਕਿ ਜਿੰਨੇ ਇਹਨਾਂ ਦੇ ਨਾਲ ਦੇ ਹੈਗੇ ਨੇ ਸਾਥੀ, ਉਹ ਸਾਰੇ ਸ਼੍ਰੋਮਣੀ Akali Dal ਚ ਆ ਜਾਣਗੇ।
ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਲੁਧਿਆਣੇ ਦੇ ਰਹਿਣ ਵਾਲੇ ਨਹੀਂ ਹੈਗੇ, ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਲੁਧਿਆਣੇ ਦੇ ਰਹਿਣ ਵਾਲੇ ਨਹੀਂ ਹੈਗੇ।
ਨੰਬਰ ਦੋ ਐਮਪੀ ਤੋਂ ਐਮਐਲਏ।
ਨੰਬਰ ਦੋ, ਐਮਪੀ ਤੋਂ ਐਮਐਲਏ ਕਿਉਂ ਬਣਦੇ ਆਪਾਂ ਨੂੰ ਸਾਰਿਆਂ ਨੂੰ ਪਤਾ। ਉਹ ਤਾਂ ਬਾਹਰਲੇ ਦਿੱਲੀ ਵਾਲਿਆਂ ਨੂੰ ਇੱਥੇ ਬਿਠਾਉਣ ਲਈ ਬੈਠੇ, ਜਿਵੇਂ ਚੇਅਰਮੈਨ ਨੇ ਦਿੱਲੀ ਵਾਲਿਆਂ ਨੂੰ ਦੇ ਦਿੱਤੀਆਂ, ਓਐਸਡੀ ਸਰ ਦਿੱਲੀ ਵਾਲਾ ਲਾਤੇ। ਉਹ ਤਾਂ ਇਹ ਕੰਮ ਵਾਸਤੇ ਉਹਨਾਂ ਦਾ ਜਿਹੜਾ ਪਰਪਸ ਹੈ ਨਾ, ਉਹ ਬਹੁਤ ਜ਼ਿਆਦਾ ਸਸਪੀਸ਼ੀਅਸ ਹੈਗਾ ਵਾ ਔਰ ਉਹਦੇ ਵਿੱਚ ਪਿੱਛੇ ਉਹਦੀ ਬੈਕਗ੍ਰਾਉਂਡ ਨੂੰ ਤੇ ਪੰਜਾਬ ਨੂੰ ਲੁੱਟਣ ਦੀ ਹੈ। ਤੇ ਜਿਹੜੇ ਕਾਂਗਰਸ ਦੇ ਹੈਗੇ ਨੇ, ਉਹਨਾਂ ਦਾ ਵਿਜ਼ਨ ਆਪਾਂ ਨੂੰ ਪਤਾ ਹੀ ਹੈ, ਉਹਨਾਂ ਦੀ ਐਰੋਗੈਂਸ ਆਪਾਂ ਨੂੰ ਪਤਾ, ਉਹਨਾਂ ਦਾ ਗੁੱਸਾ ਆਪਾਂ ਨੂੰ ਪਤਾ। ਉਹ ਭਾਈਚਾਰੇ ਨੂੰ ਵੋਟ ਸਮਝਦੇ ਆ, ਸਾਰੇ ਭਾਈਚਾਰੇ ਨੂੰ। ਦੋਨੋਂ ਪਾਰਟੀਆਂ ਵੋਟ ਮੰਗਦੀਆਂ। ਮੈਂ ਨਾ ਜ਼ਿੰਦਗੀ 'ਚ ਵੋਟ ਨਹੀਂ ਮੰਨਦਾ, ਮੈਂ ਪਰਿਵਾਰ ਮੰਨਦਾ।
ਲੁਧਿਆਣਾ ਪੱਛਮੀ ਜਿਮਨੀ ਚੋਣਾਂ ਨੂੰ ਲੈ ਕੇ ਤਰੀਕਾਂ ਦਾ ਐਲਾਨ ਹੋ ਚੁੱਕਾ ਹੈ ਤੇ ਉੱਨੀ ਜੂਨ ਨੂੰ ਵੋਟਾਂ ਪੈਣਗੀਆਂ ਤੇ ਤੇਈ ਜੂਨ ਨੂੰ ਲੁਧਿਆਣਾ ਪੱਛਮੀ ਜਿਮਨੀ ਚੋਣ ਦੇ ਰਿਜ਼ਲਟ ਆਣਗੇ। ਤਾਂ ਪਾਰਟੀਆਂ ਦੇ ਉਮੀਦਵਾਰ ਲਗਾਤਾਰ ਪ੍ਰਚਾਰ ਦੇ ਵਿੱਚ ਡਟੇ ਹੋਏ ਨੇ। ਸਾਡੇ ਨਾਲ ਮੌਜੂਦ ਨੇ ਸ਼੍ਰੋਮਣੀ Akali Dal ਦੇ ਉਮੀਦਵਾਰ ਪਰੋਪਕਾਰ ਸਿੰਘ ਘੁੰਮਣ। ਘੁੰਮਣ ਸਾਹਿਬ, ਲਗਾਤਾਰ ਪ੍ਰਚਾਰ ਕਰ ਰਹੇ ਹੋ, ਹੁਣ ਤਰੀਕਾਂ ਦਾ ਅਫੀਸ਼ੀਅਲ ਐਲਾਨ ਹੋ ਚੁੱਕਾ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਤਾਂ ਸਵਾਗਤ ਕਰਦਾ ਕਿ ਧੰਨਵਾਦ ਕਰਦਾ ਨਾਲੇ ਇਲੈਕਸ਼ਨ ਕਮਿਸ਼ਨ ਦਾ, ਜਿਹਨਾਂ ਤਰੀਕਾਂ ਅਨਾਉਂਸ ਕਰਤੀਆਂ ਹੈਗੀਆਂ ਨੇ, ਅਤੇ ਨਾਲ ਦੀ ਨਾਲ ਜਿਹੜਾ ਉਤਸ਼ਾਹ ਸਾਡੇ ਸਾਰੇ ਸਾਰੇ ਪਰਿਵਾਰ ਦੇ ਵਿੱਚ ਉਹ ਬਹੁਤ ਵੱਧ ਗਿਆ, ਕਿਉਂਕਿ ਜਿਹੜਾ ਪਰਿਵਾਰ ਸਾਡਾ ਹੈਗਾ, ਜਿਹੜਾ ਸਾਡਾ ਜੁੜਿਆ ਹੋਇਆ, ਉਹ ਇਸ ਵੇਲੇ ਇੰਨਾ ਖੁਸ਼ ਹੈ। ਉਹ ਕਹਿੰਦਾ ਸ਼ੁਕਰ ਆ ਸਾਡੇ ਜਿਹੜੇ ਆ ਇਲੈਕਸ਼ਨ ਦੇ ਡੇਟਸ ਅਨਾਉਂਸ ਹੋਈਆਂ ਨੇ ਔਰ ਰਿਜ਼ਲਟ ਕੱਢ ਕੇ ਦਿਖਾਵਾਂਗੇ ਤੇ ਸ਼੍ਰੋਮਣੀ Akali Dal ਨੂੰ ਜਿਤਾ ਕੇ ਦਿਖਾਵਾਂਗੇ।
ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਪ੍ਰਚਾਰ ਦੇ ਡਟੇ ਹੋਏ ਹੋ, ਮੁਕਾਬਲਾ ਕਿਸ ਤਰ੍ਹਾਂ ਦੇਖਦੇ ਹੋ? ਇੱਕ ਪਾਸੇ ਸਾਬਕਾ ਕੈਬਨਿਟ ਮੰਤਰੀ ਨੇ, ਦੂਜੇ ਪਾਸੇ ਮੌਜੂਦਾ ਮੈਂਬਰ ਪਾਰਲੀਮੈਂਟ ਉਮੀਦਵਾਰ ਦੇ ਤੌਰ ਤੇ ਤੁਹਾਡੇ ਸਾਹਮਣੇ ਨੇ। ਬੀਜੇਪੀ ਵੱਲੋਂ ਹਜੇ ਉਮੀਦਵਾਰ ਐਲਾਨ ਕਰਨਾ ਬਾਕੀ ਹੈ।
ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਲੁਧਿਆਣੇ ਦੇ ਰਹਿਣ ਵਾਲੇ ਨਹੀਂ ਹੈਗੇ। ਨੰਬਰ ਦੋ, ਐਮਪੀ ਤੋਂ ਐਮਐਲਏ ਕਿਉਂ ਬਣਦੇ ਆਪਾਂ ਨੂੰ ਸਾਰਿਆਂ ਨੂੰ ਪਤਾ। ਉਹ ਤਾਂ ਬਾਹਰਲੇ ਦਿੱਲੀ ਵਾਲਿਆਂ ਨੂੰ ਇੱਥੇ ਬਿਠਾਉਣ ਲਈ ਬੈਠੇ, ਜਿਵੇਂ ਚੇਅਰਮੈਨ ਨੇ ਦਿੱਲੀ ਵਾਲਿਆਂ ਨੂੰ ਦੇ ਦਿੱਤੀਆਂ, ਓਐਸਡੀ ਸਰ ਦਿੱਲੀ ਵਾਲਾ ਲਾਤੇ। ਉਹ ਤਾਂ ਇਹ ਕੰਮ ਵਾਸਤੇ ਉਹਨਾਂ ਦਾ ਜਿਹੜਾ ਪਰਪਸ ਹੈ ਨਾ, ਉਹ ਬਹੁਤ ਜ਼ਿਆਦਾ ਸਸਪੀਸ਼ੀਅਸ ਹੈਗਾ ਵਾ ਔਰ ਉਹਦੇ ਵਿੱਚ ਪਿੱਛੇ ਉਹਦੀ ਬੈਕਗ੍ਰਾਉਂਡ ਨੂੰ ਤੇ ਪੰਜਾਬ ਨੂੰ ਲੁੱਟਣ ਦੀ ਹੈ। ਤੇ ਜਿਹੜੇ ਕਾਂਗਰਸ ਦੇ ਹੈਗੇ ਨੇ, ਉਹਨਾਂ ਦਾ ਵਿਜ਼ਨ ਆਪਾਂ ਨੂੰ ਪਤਾ ਹੀ ਹੈ, ਉਹਨਾਂ ਦੀ ਐਰੋਗੈਂਸ ਆਪਾਂ ਨੂੰ ਪਤਾ, ਉਹਨਾਂ ਦਾ ਗੁੱਸਾ ਆਪਾਂ ਨੂੰ ਪਤਾ। ਉਹ ਭਾਈਚਾਰੇ ਨੂੰ ਵੋਟ ਸਮਝਦੇ ਆ, ਸਾਰੇ ਭਾਈਚਾਰੇ ਨੂੰ। ਦੋਨੋਂ ਪਾਰਟੀਆਂ ਵੋਟ ਮੰਗਦੀਆਂ। ਮੈਂ ਨਾ ਜ਼ਿੰਦਗੀ 'ਚ ਵੋਟ ਨਹੀਂ ਮੰਨਦਾ, ਮੈਂ ਪਰਿਵਾਰ ਮੰਨਦਾ।
ਔਰ ਮੈਨੂੰ ਇਹ ਹੈ ਕਿ ਇਹ ਪਰਿਵਾਰ ਦੇ ਵਿੱਚ ਅਸੀਂ ਬੈਠੇ ਹਾਂ ਤੇ ਪਰਿਵਾਰ ਜਿਹੜਾ ਹੈਗਾ ਵੋਟ ਜਿਹੜੀ ਪਾਊਗਾ ਪਵਾਊਗਾ ਤੇ ਇੱਥੇ ਜਿਹੜਾ ਹੈਗਾ ਜਿੱਤ ਜਿਹੜੀ ਹੈਗੀ ਉਹੀ ਹੋਊਗੀ ਸ਼੍ਰੋਮਣੀ Akali Dal ਦੀ, ਜੋ ਉੱਨੀ ਸੌ ਪਚਾਨਵੇਂ 'ਚ ਹੋਈ ਸੀਗੀ। ਉੱਨੀ ਸੌ ਪਚਾਨਵੇਂ ਵਿੱਚ ਵੀ ਇਦਾਂ ਮਾਹੌਲ ਬਣ ਗਿਆ ਸੀਗਾ, ਸਾਰੀ ਸਰਕਾਰ ਇੱਕ ਪਾਸੇ ਸੀਗੀ, ਪਰ ਸ਼੍ਰੋਮਣੀ Akali Dal ਦੇ ਜਿਹੜੇ ਵਰਕਰਸ ਹੈਗੇ ਆ, ਜਿਹੜਾ ਪਰਿਵਾਰ ਹੈਗਾ, ਉਹ ਐਡਾ ਵੱਧ ਗਿਆ ਕਿ ਉਹਨਾਂ ਨੇ ਮਨਪ੍ਰੀਤ ਸਿੰਘ ਬਾਦਲ ਨੂੰ ਉਦੋਂ ਜਿਤਾ ਕੇ ਭੇਜਿਆ ਸੀਗਾ ਔਰ ਉਹ ਮੁੱਢ ਬਣਿਆ ਸੀਗਾ ਉੱਨੀ ਸੌ ਸਤਾਨਵੇਂ ਦੀ ਸਰਕਾਰ ਦਾ। ਅੱਜ ਵੀ ਜਿਹੜਾ ਹੈਗਾ ਵਾ ਇਹ ਮੁੱਢ ਬਣਨਾ ਹੈਗਾ ਵਾ ਦੋ ਹਜ਼ਾਰ ਸਤਾਈ ਦੀ ਸਰਕਾਰ ਦਾ, ਔਰ ਸਾਰੇ ਸਾਰਾ ਜਿਹੜਾ ਪਰਿਵਾਰ ਹੈਗਾ ਉਹ ਮਿਲ ਕੇ ਜਿਹੜਾ ਅੱਗੇ ਵੱਧ ਰਿਹਾ ਹੈਗਾ, ਇਹ 'ਚ ਮੈਨੂੰ ਬਹੁਤ ਖੁਸ਼ੀ ਹੈ।
ਪਰਿਵਾਰ ਦੀ ਗੱਲ ਕਰ ਰਹੇ ਹੋ, ਪਰ ਸ਼੍ਰੋਮਣੀ Akali Dal ਦਾ ਆਪਣਾ ਪਰਿਵਾਰ ਹੀ ਜਿਹੜਾ ਹੈਗਾ ਇਕਜੁੱਟ ਨਜ਼ਰ ਨਹੀਂ ਆ ਰਿਹਾ। ਪਿਛਲੇ ਦਿਨਾਂ ਵਿੱਚ ਸੁਖਬੀਰ ਬਾਦਲ ਲੁਧਿਆਣਾ ਫੇਰੀ ਤੇ ਸੀਗੇ, ਮਨਪ੍ਰੀਤ ਅਯਾਲੀ ਨੂੰ ਲੈ ਕੇ ਵੱਡੇ ਸਵਾਲ ਉਹਨਾਂ ਨੇ ਖੜੇ ਕੀਤੇ ਤੇ ਉਹਦਾ ਜਵਾਬ ਜਿਹੜਾ ਵਾ ਮਨਪ੍ਰੀਤ ਅਯਾਲੀ ਵੱਲੋਂ ਵੀ ਦਿੱਤਾ ਜਾ ਰਿਹਾ। ਆਪਣੇ ਨਾਲ ਦਾ ਹਲਕਾ ਪੈਂਦਾ ਵਾ, ਕਿਸ ਤਰ੍ਹਾਂ ਦੇ ਦਿਓ ਇਹਨਾਂ ਇਲੈਕਸ਼ਨਾਂ ਉੱਤੇ ਕੀ ਅਸਰ ਪਏਗਾ?
ਪਹਿਲੀ ਗੱਲ ਤਾਂ ਹਲਕਾ ਮੇਰੇ ਨਾਲ ਦਾ ਨਹੀਂ ਪੈਂਦਾ, ਇਹ ਹਲਕਾ ਪੈਂਦਾ ਮੇਰੇ ਨਾਲ ਗਿੱਲ। ਨੰਬਰ ਦੋ, ਮਨਪ੍ਰੀਤ ਅਯਾਲੀ ਜਿਹੜੇ ਹੈਗੇ ਨੇ ਉਹ ਬੜੇ ਸਾਡੇ ਵਰਕਰ ਹੈਗੇ ਨੇ, ਸਾਡੇ ਆਪਣੇ ਐਮ ਐਲ ਏ ਨੇ ਔਰ ਅੱਜ ਵੀ ਹੈਗੇ ਨੇ, ਨਾ ਤਾਂ ਉਹਨਾਂ ਨੇ Akali Dal ਛੱਡਿਆ। ਜਿਹੜੀ ਗੱਲ ਹੁੰਦੀ ਹੈ ਆਪਸ ਦੇ ਵਿੱਚ,
ਪਰ ਪ੍ਰਧਾਨ ਸਾਹਿਬ ਤਾਂ ਐਲਾਨ ਕਰ ਗਏ ਕਿ ਹਾਂ ਵੀ ਉਹ
ਮੈਂ ਗੱਲ ਗੱਲ ਸੁਣ ਲਓ, ਗੱਲ ਸੁਣ ਲਓ, ਗੱਲ ਸੁਣ ਲਓ, ਗੱਲ ਸੁਣ, ਗੱਲ ਪੂਰੀ ਸੁਣਨ ਦੇ ਬਿਨਾਂ ਨਹੀਂ ਗੱਲ ਕਰੀਦੀ ਹੁੰਦੀ। ਤੁਸੀਂ ਜਵਾਬ ਸਵਾਲ ਪੁੱਛਿਆ, ਮੈਂ ਜਵਾਬ ਦਿੰਦਾ। ਇਹ ਪਰਿਵਾਰ ਹੈ, ਪਰਿਵਾਰ ਦੇ ਵਿੱਚ ਅਗਰ ਬੱਚਾ ਵਿਗੜ ਜੇ ਤਾਂ ਪਿਓ ਦਾ ਕੀ ਕੰਮ ਹੁੰਦਾ, ਵੱਡੇ ਭਰਾ ਦਾ ਕੀ ਕੰਮ ਹੁੰਦਾ? ਉਹਨੂੰ ਸਮਝਾਉਣਾ, ਉਹਨੂੰ ਡਾਂਟਣਾ। ਸੋ ਇਹ ਡਾਂਟ ਹੁੰਦੀ ਹੈ ਨਾ, ਸਾਡੇ ਤਾਂ ਪੁਰਾਣੇ ਕਹਿੰਦੇ ਹੁੰਦੇ ਸੀਗੇ, ਮਾਂ ਪਿਓ ਦੀਆਂ ਗਾਲਾਂ ਤੇ ਘਿਓ ਦੀਆਂ ਨਾਲਾਂ, ਇਹ ਬਾਅਦ ਪਤਾ ਲੱਗਦਾ ਹੁੰਦਾ। ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ ਪਤਾ ਲੱਗਦਾ। ਜੋ ਸੁਖਬੀਰ ਜੀ ਨੇ ਕਿਹਾ, ਉਹ ਪਾਰਟੀ ਦੇ ਪ੍ਰਧਾਨ ਨੇ, ਪਾਰਟੀ ਪ੍ਰਧਾਨ ਸਾਨੂੰ ਕੁਝ ਕਹਿ ਲਵੇ, ਸਾਨੂੰ ਉਹਨੂੰ ਇਨਮਿਨ ਮੰਨਣਾ ਚਾਹੀਦਾ, ਨਾ ਕਿ ਉੱਤੇ ਅਸੀਂ ਨੁਕਤਾਚੀਨੀ ਕਰੀਏ ਜਾਂ ਉੱਤੇ ਅਸੀਂ ਸਵਾਲ ਖੜੇ ਕਰੀਏ। ਹੁਣ ਮਨਪ੍ਰੀਤ ਅਯਾਲੀ ਜੀ ਕੀ ਕਹਿੰਦੇ ਆ, ਮੈਂ ਨਹੀਂ ਕਹਿ ਸਕਦਾ। ਮਨਪ੍ਰੀਤ ਅਯਾਲੀ ਜੀ ਕੀ ਕਰਦੇ ਆ, ਉਹਨੇ ਸੋਚ ਹੈਗੀ ਆ, ਲੇਕਿਨ ਸ਼੍ਰੋਮਣੀ Akali Dal ਜਿਹੜਾ ਵਾ ਉਹ ਇੱਕ ਮੁੱਠ ਹੈਗਾ ਵਾ, ਸਾਰੇ ਹੀ ਖੜਾ। ਔਰ ਇਸ ਤੋਂ ਇਲਾਵਾ ਮੈਂ ਇੱਕ ਗੱਲ ਦੱਸਦਾ, ਜਿੱਦਾਂ ਦੀ ਗੱਲ ਹੋਈ ਹੈ, ਇਹ ਪੰਜ ਮੈਂਬਰੀ ਕਮੇਟੀ ਚੋਂ ਕੁਝ ਮੈਂਬਰ ਮੇਰੇ ਫੋਨ ਤੇ ਮੇਰੇ ਨਾਲ ਸੰਪਰਕ ਵਿੱਚ ਨੇ, ਉਹ ਆਪ ਹੀ ਅਯਾਲੀ ਸਾਹਿਬ ਦੀ ਐਰੋਗੈਂਸ ਤੋਂ ਬਹੁਤ ਔਖੇ ਹੋ ਚੁੱਕੇ ਆ ਔਰ ਉਹ ਕਹਿੰਦੇ ਆ ਕਿ ਮਨਪ੍ਰੀਤ ਅਯਾਲੀ ਆਪਣੇ ਨੂੰ ਪ੍ਰਧਾਨ ਪ੍ਰੋਜੈਕਟ ਕਰ ਰਹੇ ਆ, ਜਦ ਕਿ ਇਹ ਸ਼੍ਰੋਮਣੀ Akali Dal ਦੀ ਭਰਤੀ ਕਰਨ ਦਾ ਉਹਨਾਂ ਦਾ ਜ਼ਿੰਮਾ ਸੀਗਾ, ਕਰਵਾਉਣ ਦਾ, ਕਰਨ ਦਾ ਨਹੀਂ ਸੀ, ਕਰਵਾਉਣ ਦਾ, ਠੀਕ ਹੈ ਨਾ। ਪਰ ਇਹ ਕਰਨ ਲੱਗ ਪਏ ਆ ਤੇ ਇਹਨਾਂ ਨੇ ਆਪ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਉਲੰਘਣਾ ਕੀਤੀ ਹੈ ਤੇ ਇਸ ਕਰਕੇ ਹੁਣ ਅੰਦਰ ਸਾਰੇ ਸਾਰੇ ਵਾਪਸ ਸ਼੍ਰੋਮਣੀ Akali Dal ਚ ਆਉਣ ਨੂੰ ਫਿਰਦੇ ਆ। ਔਰ ਬਹੁਤ ਜਲਦ ਤੁਸੀਂ ਦੇਖੋਗੇ ਕਿ ਜਿੰਨੇ ਇਹਨਾਂ ਦੇ ਨਾਲ ਦੇ ਹੈਗੇ ਨੇ ਸਾਥੀ, ਉਹ ਸਾਰੇ ਸ਼੍ਰੋਮਣੀ Akali Dal ਚ ਆ ਜਾਣਗੇ। ਜਿਹੜੇ ਤਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲੁਧਿਆਣੇ ਦੇ ਰਹਿਣ ਵਾਲੇ ਨਹੀਂ ਹੈਗੇ। ਨੰਬਰ ਦੋ, ਐਮਪੀ ਤੋਂ ਐਮਐਲਏ ਕਿਉਂ ਬਣਦੇ ਆਪਾਂ ਨੂੰ ਸਾਰਿਆਂ ਨੂੰ ਪਤਾ। ਉਹ ਤਾਂ ਬਾਹਰਲੇ ਦਿੱਲੀ ਵਾਲਿਆਂ ਨੂੰ ਇੱਥੇ ਬਿਠਾਉਣ ਲਈ ਬੈਠੇ, ਜਿਵੇਂ ਚੇਅਰਮੈਨ ਨੇ ਦਿੱਲੀ ਵਾਲਿਆਂ ਨੂੰ ਦੇ ਦਿੱਤੀਆਂ, ਓਐਸਡੀ ਸਾਰੇ ਦਿੱਲੀ ਵਾਲੇ ਲਾਤੇ। ਉਹ ਤਾਂ ਇਹ ਕੰਮ ਵਾਸਤੇ ਉਹਨਾਂ ਦਾ ਜਿਹੜਾ ਪਰਪਸ ਹੈ ਨਾ, ਉਹ ਬਹੁਤ ਜ਼ਿਆਦਾ ਸਸਪੀਸ਼ੀਅਸ ਹੈਗਾ ਵਾ ਔਰ ਉਹਦੇ ਵਿੱਚ ਪਿੱਛੇ ਉਹਦੀ ਬੈਕਗ੍ਰਾਉਂਡ ਨੂੰ ਤੇ ਪੰਜਾਬ ਨੂੰ ਲੁੱਟਣ ਦੀ ਹੈ। ਤੇ ਜਿਹੜੇ ਕਾਂਗਰਸ ਦੇ ਹੈਗੇ ਨੇ, ਉਹਨਾਂ ਦਾ ਵਿਜ਼ਨ ਆਪਾਂ ਨੂੰ ਪਤਾ ਹੀ ਹੈ, ਉਹਨਾਂ ਦੀ ਐਰੋਗੈਂਸ ਆਪਾਂ ਨੂੰ ਪਤਾ, ਉਹਨਾਂ ਦਾ ਗੁੱਸਾ ਆਪਾਂ ਨੂੰ ਪਤਾ। ਉਹ ਭਾਈਚਾਰੇ ਨੂੰ ਵੋਟ ਸਮਝਦੇ ਆ, ਸਾਰੇ ਭਾਈਚਾਰੇ ਨੂੰ।
ਦੋਨੋਂ ਪਾਰਟੀਆਂ ਵੋਟ ਮੰਗਦੀਆਂ। ਮੈਂ ਨਾ ਜ਼ਿੰਦਗੀ 'ਚ ਵੋਟ ਨਹੀਂ ਮੰਨਦਾ, ਮੈਂ ਪਰਿਵਾਰ ਮੰਨਦਾ।
ਲੁਧਿਆਣਾ ਪੱਛਮੀ ਜਿਮਨੀ ਚੋਣਾਂ ਨੂੰ ਲੈ ਕੇ ਤਰੀਕਾਂ ਦਾ ਐਲਾਨ ਹੋ ਚੁੱਕਾ ਹੈ ਤੇ ਉੱਨੀ ਜੂਨ ਨੂੰ ਵੋਟਾਂ ਪੈਣਗੀਆਂ ਤੇ ਤੇਈ ਜੂਨ ਨੂੰ ਲੁਧਿਆਣਾ ਪੱਛਮੀ ਜਿਮਨੀ ਚੋਣ ਦੇ ਰਿਜ਼ਲਟ ਆਣਗੇ। ਤਾਂ ਪਾਰਟੀਆਂ ਦੇ ਉਮੀਦਵਾਰ ਲਗਾਤਾਰ ਪ੍ਰਚਾਰ ਦੇ ਵਿੱਚ ਡਟੇ ਹੋਏ ਨੇ। ਸਾਡੇ ਨਾਲ ਮੌਜੂਦ ਨੇ ਸ਼੍ਰੋਮਣੀ Akali Dal ਦੇ ਉਮੀਦਵਾਰ Paropkar Singh ਘੁੰਮਣ। ਘੁੰਮਣ ਸਾਹਿਬ, ਲਗਾਤਾਰ ਪ੍ਰਚਾਰ ਕਰ ਰਹੇ ਹੋ, ਹੁਣ ਤਰੀਕਾਂ ਦਾ ਅਫੀਸ਼ੀਅਲ ਐਲਾਨ ਹੋ ਚੁੱਕਾ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਤਾਂ ਸਵਾਗਤ ਕਰਦਾ ਕਿ ਧੰਨਵਾਦ ਕਰਦਾ ਨਾਲੇ ਇਲੈਕਸ਼ਨ ਕਮਿਸ਼ਨ ਦਾ, ਜਿਹਨਾਂ ਤਰੀਕਾਂ ਅਨਾਉਂਸ ਕਰਤੀਆਂ ਹੈਗੀਆਂ ਨੇ, ਅਤੇ ਨਾਲ ਦੀ ਨਾਲ ਜਿਹੜਾ ਉਤਸ਼ਾਹ ਸਾਡੇ ਸਾਰੇ ਸਾਰੇ ਪਰਿਵਾਰ ਦੇ ਵਿੱਚ ਉਹ ਬਹੁਤ ਵੱਧ ਗਿਆ, ਕਿਉਂਕਿ ਜਿਹੜਾ ਪਰਿਵਾਰ ਸਾਡਾ ਹੈਗਾ, ਜਿਹੜਾ ਸਾਡਾ ਜੁੜਿਆ ਹੋਇਆ, ਉਹ ਇਸ ਵੇਲੇ ਇੰਨਾ ਖੁਸ਼ ਹੈ। ਉਹ ਕਹਿੰਦਾ ਸ਼ੁਕਰ ਹੈ ਸਾਡੇ ਜਿਹੜੇ ਆ ਇਲੈਕਸ਼ਨ ਦੇ ਡੇਟਸ ਅਨਾਉਂਸ ਹੋਈਆਂ ਨੇ ਔਰ ਰਿਜ਼ਲਟ ਕੱਢ ਕੇ ਦਿਖਾਵਾਂਗੇ ਤੇ ਸ਼੍ਰੋਮਣੀ Akali Dal ਨੂੰ ਜਿਤਾ ਕੇ ਦਿਖਾਵਾਂਗੇ।
ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਪ੍ਰਚਾਰ ਦੇ ਡਟੇ ਹੋਏ ਹੋ, ਮੁਕਾਬਲਾ ਕਿਸ ਤਰ੍ਹਾਂ ਦੇਖਦੇ ਹੋ? ਇੱਕ ਪਾਸੇ ਸਾਬਕਾ ਕੈਬਨਿਟ ਮੰਤਰੀ ਨੇ, ਦੂਜੇ ਪਾਸੇ ਮੌਜੂਦਾ ਮੈਂਬਰ ਪਾਰਲੀਮੈਂਟ ਉਮੀਦਵਾਰ ਦੇ ਤੌਰ ਤੇ ਤੁਹਾਡੇ ਸਾਹਮਣੇ ਨੇ। ਬੀਜੇਪੀ ਵੱਲੋਂ ਹਜੇ ਉਮੀਦਵਾਰ ਐਲਾਨ ਕਰਨਾ ਬਾਕੀ ਹੈ।
ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਲੁਧਿਆਣੇ ਦੇ ਰਹਿਣ ਵਾਲੇ ਨਹੀਂ ਹੈਗੇ। ਨੰਬਰ ਦੋ, ਐਮਪੀ ਤੋਂ ਐਮਐਲਏ ਕਿਉਂ ਬਣ ਰਹੇ, ਆਪਾਂ ਨੂੰ ਸਾਰਿਆਂ ਨੂੰ ਪਤਾ। ਉਹ ਤਾਂ ਬਾਹਰਲੇ ਦਿੱਲੀ ਵਾਲਿਆਂ ਨੂੰ ਇੱਥੇ ਬਿਠਾਉਣ ਲਈ ਬੈਠੇ, ਜਿਵੇਂ ਚੇਅਰਮੈਨ ਨੇ ਦਿੱਲੀ ਵਾਲਿਆਂ ਨੂੰ ਦੇ ਦਿੱਤੀਆਂ, ਓਐਸਡੀ ਸਾਰੇ ਦਿੱਲੀ ਵਾਲੇ ਲਾਤੇ। ਉਹ ਤਾਂ ਇਹ ਕੰਮ ਵਾਸਤੇ ਉਹਨਾਂ ਦਾ ਜਿਹੜਾ ਪਰਪਸ ਹੈ ਨਾ, ਉਹ ਬਹੁਤ ਜ਼ਿਆਦਾ ਸਸਪੀਸ਼ੀਅਸ ਹੈਗਾ ਵਾ, ਔਰ ਉਹਦੇ ਵਿੱਚ ਪਿੱਛੇ ਉਹਦੀ ਬੈਕਗ੍ਰਾਉਂਡ ਨੂੰ ਤੇ ਪੰਜਾਬ ਨੂੰ ਲੁੱਟਣ ਦੀ ਹੈ। ਤੇ ਜਿਹੜੇ ਕਾਂਗਰਸ ਦੇ ਹੈਗੇ ਨੇ, ਉਹਨਾਂ ਦਾ ਵਿਜ਼ਨ ਆਪਾਂ ਨੂੰ ਪਤਾ ਹੀ ਹੈ, ਉਹਨਾਂ ਦੀ ਐਰੋਗੈਂਸ ਆਪਾਂ ਨੂੰ ਪਤਾ, ਉਹਨਾਂ ਦਾ ਗੁੱਸਾ ਆਪਾਂ ਨੂੰ ਪਤਾ। ਉਹ ਭਾਈਚਾਰੇ ਨੂੰ ਵੋਟ ਸਮਝਦੇ ਆ, ਸਾਰੇ ਭਾਈਚਾਰੇ ਨੂੰ। ਦੋਨੋਂ ਪਾਰਟੀਆਂ ਵੋਟ ਮੰਗਦੀਆਂ। ਮੈਂ ਨਾ ਜ਼ਿੰਦਗੀ 'ਚ ਵੋਟ ਨਹੀਂ ਮੰਨਦਾ, ਮੈਂ ਪਰਿਵਾਰ ਮੰਨਦਾ, ਔਰ ਮੈਨੂੰ ਇਹ ਹੈ ਕਿ ਇਹ ਪਰਿਵਾਰ ਦੇ ਵਿੱਚ ਅਸੀਂ ਬੈਠੇ ਹਾਂ ਤੇ ਪਰਿਵਾਰ ਜਿਹੜਾ ਹੈਗਾ ਵੋਟ ਜਿਹੜੀ ਪਾਊਗਾ ਪਾਊਗਾ ਤੇ ਇੱਥੇ ਜਿਹੜਾ ਹੈਗਾ ਜਿੱਤ ਜਿਹੜੀ ਹੈਗੀ ਉਹੀ ਹੋਊਗੀ ਸ਼੍ਰੋਮਣੀ Akali Dal ਦੀ, ਜੋ ਉੱਨੀ ਸੌ ਪਚਾਨਵੇਂ 'ਚ ਹੋਈ ਸੀਗੀ। ਉੱਨੀ ਸੌ ਪਚਾਨਵੇਂ ਵਿੱਚ ਵੀ ਇਦਾਂ ਮਾਹੌਲ ਬਣ ਗਿਆ ਸੀਗਾ, ਸਾਰੀ ਸਰਕਾਰ ਇੱਕ ਪਾਸੇ ਸੀਗੀ, ਪਰ ਸ਼੍ਰੋਮਣੀ Akali Dal ਦੇ ਜਿਹੜੇ ਵਰਕਰਸ ਹੈਗੇ ਆ, ਜਿਹੜਾ ਪਰਿਵਾਰ ਹੈਗਾ, ਉਹ ਐਡਾ ਵੱਧ ਗਿਆ ਕਿ ਉਹਨਾਂ ਨੇ ਮਨਪ੍ਰੀਤ ਸਿੰਘ ਬਾਦਲ ਨੂੰ ਉਦੋਂ ਜਿਤਾ ਕੇ ਭੇਜਿਆ ਸੀਗਾ ਔਰ ਉਹ ਮੁੱਢ ਬਣਿਆ ਸੀਗਾ ਉੱਨੀ ਸੌ ਸਤਾਨਵੇਂ ਦੀ ਸਰਕਾਰ ਦਾ। ਅੱਜ ਵੀ ਜਿਹੜਾ ਹੈਗਾ ਵਾ ਇਹ ਮੁੱਢ ਬਣਨਾ ਹੈਗਾ ਵਾ ਦੋ ਹਜ਼ਾਰ ਸਤਾਈ ਦੀ ਸਰਕਾਰ ਦਾ, ਔਰ ਸਾਰੇ ਸਾਰਾ ਜਿਹੜਾ ਪਰਿਵਾਰ ਹੈਗਾ ਉਹ ਮਿਲ ਕੇ ਜਿਹੜਾ ਅੱਗੇ ਵੱਧ ਰਿਹਾ ਹੈਗਾ, ਇਹ 'ਚ ਮੈਨੂੰ ਬਹੁਤ ਖੁਸ਼ੀ ਹੈ।
ਪਰਿਵਾਰ ਦੀ ਗੱਲ ਕਰ ਰਹੇ ਹੋ, ਪਰ ਸ਼੍ਰੋਮਣੀ Akali Dal ਦਾ ਆਪਣਾ ਪਰਿਵਾਰ ਹੀ ਜਿਹੜਾ ਹੈਗਾ ਇਕਜੁੱਟ ਨਜ਼ਰ ਨਹੀਂ ਆ ਰਿਹਾ। ਪਿਛਲੇ ਦਿਨਾਂ ਵਿੱਚ ਸੁਖਬੀਰ ਬਾਦਲ ਲੁਧਿਆਣਾ ਫੇਰੀ ਤੇ ਸੀਗੇ, ਮਨਪ੍ਰੀਤ ਇਆਲੀ ਨੂੰ ਲੈ ਕੇ ਵੱਡੇ ਸਵਾਲ ਉਹਨਾਂ ਨੇ ਖੜੇ ਕੀਤੇ ਤੇ ਉਹਦਾ ਜਵਾਬ ਜਿਹੜਾ ਵਾ ਮਨਪ੍ਰੀਤ ਇਆਲੀ ਵੱਲੋਂ ਵੀ ਦਿੱਤਾ ਜਾ ਰਿਹਾ। ਆਪਣੇ ਨਾਲ ਦਾ ਹਲਕਾ ਪੈਂਦਾ ਵਾ, ਕਿਸ ਤਰ੍ਹਾਂ ਦੇਖਦੇ ਹੋ, ਇਹਨਾਂ ਇਲੈਕਸ਼ਨਾਂ ਉੱਤੇ ਕੀ ਅਸਰ ਪਏਗਾ?
ਪਹਿਲੀ ਗੱਲ ਤਾਂ ਹਲਕਾ ਮੇਰੇ ਨਾਲ ਦਾ ਨਹੀਂ ਪੈਂਦਾ, ਇਹ ਹਲਕਾ ਪੈਂਦਾ ਮੇਰੇ ਨਾਲ ਗਿੱਲ। ਨੰਬਰ ਦੋ, ਮਨਪ੍ਰੀਤ ਇਆਲੀ ਜਿਹੜੇ ਹੈਗੇ ਨੇ ਉਹ ਬੜੇ ਸਾਡੇ ਵਰਕਰ ਹੈਗੇ ਨੇ, ਸਾਡੇ ਆਪਣੇ ਐਮਐਲਏ ਨੇ ਔਰ ਅੱਜ ਵੀ ਹੈਗੇ ਨੇ। ਨਾ ਤਾਂ ਉਹਨਾਂ ਨੇ Akali Dal ਛੱਡਿਆ, ਜਿਹੜੀ ਗੱਲ ਹੁੰਦੀ ਹੈ ਆਪਸ ਦੇ ਵਿੱਚ,
ਪਰ ਪ੍ਰਧਾਨ ਸਾਹਿਬ ਤਾਂ ਐਲਾਨ ਕਰ ਗਏ ਕਿ ਹਾਂ ਵੀ ਉਹ
ਮੈਂ ਗੱਲ ਗੱਲ ਸੁਣ ਲਓ, ਗੱਲ ਸੁਣ ਲਓ, ਗੱਲ ਸੁਣ ਲਓ, ਗੱਲ ਸੁਣ, ਗੱਲ ਪੂਰੀ ਸੁਣਨ ਦੇ ਬਿਨਾਂ ਨਹੀਂ ਗੱਲ ਕਰੀਦੀ ਹੁੰਦੀ। ਤੁਸੀਂ ਜਵਾਬ ਸਵਾਲ ਪੁੱਛਿਆ, ਮੈਂ ਜਵਾਬ ਦਿੰਦਾ। ਇਹ ਪਰਿਵਾਰ ਹੈ, ਪਰਿਵਾਰ ਦੇ ਵਿੱਚ ਅਗਰ ਬੱਚਾ ਵਿਗੜ ਜੇ ਤਾਂ ਪਿਓ ਦਾ ਕੀ ਕੰਮ ਹੁੰਦਾ, ਵੱਡੇ ਭਰਾ ਦਾ ਕੀ ਕੰਮ ਹੁੰਦਾ? ਉਹਨੂੰ ਸਮਝਾਉਣਾ, ਉਹਨੂੰ ਡਾਂਟਣਾ। ਸੋ ਇਹ ਡਾਂਟ ਹੁੰਦੀ ਹੈ ਨਾ, ਸਾਡੇ ਤਾਂ ਪੁਰਾਣੇ ਕਹਿੰਦੇ ਹੁੰਦੇ ਸੀਗੇ, ਮਾਂ ਪਿਓ ਦੀਆਂ ਗਾਲਾਂ ਤੇ ਘਿਓ ਦੀਆਂ ਨਾਲਾਂ, ਇਹ ਬਾਅਦ ਪਤਾ ਲੱਗਦਾ ਹੁੰਦਾ। ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ ਪਤਾ ਲੱਗਦਾ। ਜੋ ਸੁਖਬੀਰ ਜੀ ਨੇ ਕਿਹਾ, ਉਹ ਪਾਰਟੀ ਦੇ ਪ੍ਰਧਾਨ ਨੇ। ਪਾਰਟੀ ਪ੍ਰਧਾਨ ਸਾਨੂੰ ਕੁਝ ਕਹਿ ਲਵੇ, ਸਾਨੂੰ ਉਹਨੂੰ ਇਨਮਿਨ ਮੰਨਣਾ ਚਾਹੀਦਾ, ਨਾ ਕਿ ਉੱਤੇ ਅਸੀਂ ਨੁਕਤਾਚੀਨੀ ਕਰੀਏ ਜਾਂ ਉੱਤੇ ਅਸੀਂ ਸਵਾਲ ਖੜੇ ਕਰੀਏ। ਹੁਣ ਮਨਪ੍ਰੀਤ ਇਆਲੀ ਜੀ ਕੀ ਕਹਿੰਦੇ ਆ, ਮੈਂ ਨਹੀਂ ਕਹਿ ਸਕਦਾ। ਮਨਪ੍ਰੀਤ ਇਆਲੀ ਜੀ ਕੀ ਕਰਦੇ ਆ, ਉਹਨੇ ਸੋਚ ਹੈਗੀ ਆ। ਲੇਕਿਨ ਸ਼੍ਰੋਮਣੀ Akali Dal ਜਿਹੜਾ ਵਾ ਉਹ ਇੱਕ ਮੁੱਠ ਹੈਗਾ ਵਾ, ਸਾਰੇ ਹੀ ਖੜਾ। ਔਰ ਇਸ ਤੋਂ ਇਲਾਵਾ ਮੈਂ ਇੱਕ ਗੱਲ ਦੱਸਦਾ, ਜਿੱਦਾਂ ਦੀ ਗੱਲ ਹੋਈ ਹੈ, ਇਹ ਪੰਜ ਮੈਂਬਰੀ ਕਮੇਟੀ ਚੋਂ ਕੁਝ ਮੈਂਬਰ ਮੇਰੇ ਫੋਨ ਤੇ ਮੇਰੇ ਨਾਲ ਸੰਪਰਕ ਵਿੱਚ ਨੇ। ਉਹ ਆਪ ਹੀ ਅਯਾਲੀ ਸਾਹਿਬ ਦੀ ਐਰੋਗੈਂਸ ਤੋਂ ਬਹੁਤ ਔਖੇ ਹੋ ਚੁੱਕੇ ਆ ਔਰ ਉਹ ਕਹਿੰਦੇ ਆ ਕਿ ਮਨਪ੍ਰੀਤ ਇਆਲੀ ਆਪਣੇ ਨੂੰ ਪ੍ਰਧਾਨ ਪ੍ਰੋਜੈਕਟ ਕਰ ਰਹੇ ਆ, ਜਦ ਕਿ ਇਹ ਸ਼੍ਰੋਮਣੀ Akali Dal ਦੀ ਭਰਤੀ ਕਰਨ ਦਾ ਉਹਨਾਂ ਦਾ ਜ਼ਿੰਮਾ ਸੀਗਾ, ਕਰਵਾਉਣ ਦਾ, ਕਰਨ ਦਾ ਨਹੀਂ ਸੀ, ਕਰਵਾਉਣ ਦਾ, ਠੀਕ ਹੈ ਨਾ? ਪਰ ਇਹ ਕਰਨ ਲੱਗ ਪਏ ਆ ਤੇ ਇਹਨਾਂ ਨੇ ਆਪ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਉਲੰਘਣਾ ਕੀਤੀ ਹੈ ਤੇ ਇਸ ਕਰਕੇ ਹੁਣ ਅੰਦਰ ਸਾਰੇ ਸਾਰੇ ਵਾਪਸ ਸ਼੍ਰੋਮਣੀ Akali Dal ਚ ਆਉਣ ਨੂੰ ਫਿਰਦੇ ਆ। ਔਰ ਬਹੁਤ ਜਲਦ ਤੁਸੀਂ ਦੇਖੋਗੇ ਕਿ ਜਿੰਨੇ ਇਹਨਾਂ ਦੇ ਨਾਲ ਦੇ ਹੈਗੇ ਨੇ ਸਾਥੀ, ਉਹ ਸਾਰੇ ਸ਼੍ਰੋਮਣੀ Akali Dal ਚ ਆ ਜਾਣਗੇ। ਜਿਹੜੇ ਤਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲੁਧਿਆਣੇ ਦੇ ਰਹਿਣ ਵਾਲੇ ਨਹੀਂ ਹੈਗੇ। ਨੰਬਰ ਦੋ, ਐਮਪੀ ਤੋਂ ਐਮਐਲਏ ਕਿਉਂ ਬਣ ਰਹੇ, ਆਪਾਂ ਨੂੰ ਸਾਰਿਆਂ ਨੂੰ ਪਤਾ। ਉਹ ਤਾਂ ਬਾਹਰਲੇ ਦਿੱਲੀ ਵਾਲਿਆਂ ਨੂੰ ਇੱਥੇ ਬਿਠਾਉਣ ਲਈ ਬੈਠੇ, ਜਿਵੇਂ ਚੇਅਰਮੈਨ ਨੇ ਦਿੱਲੀ ਵਾਲਿਆਂ ਨੂੰ ਦੇ ਦਿੱਤੀਆਂ, ਓਐਸਡੀ ਸਾਰੇ ਦਿੱਲੀ ਵਾਲੇ ਲਾਤੇ। ਉਹ ਤਾਂ ਇਹ ਕੰਮ ਵਾਸਤੇ ਉਹਨਾਂ ਦਾ ਜਿਹੜਾ ਪਰਪਸ ਹੈ ਨਾ, ਉਹ ਬਹੁਤ ਜ਼ਿਆਦਾ ਸਸਪੀਸ਼ੀਅਸ ਹੈਗਾ ਵਾ ਔਰ ਉਹਦੇ ਵਿੱਚ ਪਿੱਛੇ ਉਹਦੀ ਬੈਕਗ੍ਰਾਉਂਡ ਤੇ ਪੰਜਾਬ ਨੂੰ ਲੁੱਟਣ ਦੀ ਹੈ। ਤੇ ਜਿਹੜੇ ਕਾਂਗਰਸ ਦੇ ਹੈਗੇ ਨੇ, ਉਹਨਾਂ ਦਾ ਵਿਜ਼ਨ ਆਪਾਂ ਨੂੰ ਪਤਾ ਹੀ ਹੈ, ਉਹਨਾਂ ਦੀ ਐਰੋਗੈਂਸ ਆਪਾਂ ਨੂੰ ਪਤਾ, ਉਹਨਾਂ ਦਾ ਗੁੱਸਾ ਆਪਾਂ ਨੂੰ ਪਤਾ। ਉਹ ਭਾਈਚਾਰੇ ਨੂੰ ਵੋਟ ਸਮਝਦੇ ਆ, ਸਾਰੇ ਭਾਈਚਾਰੇ ਨੂੰ। ਦੋਨੋਂ ਪਾਰਟੀਆਂ ਵੋਟ ਮੰਗਦੀਆਂ। ਮੈਂ ਨਾ ਜ਼ਿੰਦਗੀ 'ਚ ਵੋਟ ਨਹੀਂ ਮੰਨਦਾ, ਮੈਂ ਪਰਿਵਾਰ ਮੰਨਦਾ।
ਲੁਧਿਆਣਾ ਪੱਛਮੀ ਜਿਮਨੀ ਚੋਣਾਂ ਨੂੰ ਲੈ ਕੇ ਤਰੀਕਾਂ ਦਾ ਐਲਾਨ ਹੋ ਚੁੱਕਾ ਹੈ ਤੇ ਉੱਨੀ ਜੂਨ ਨੂੰ ਵੋਟਾਂ ਪੈਣਗੀਆਂ ਤੇ ਤੇਈ ਜੂਨ ਨੂੰ ਲੁਧਿਆਣਾ ਪੱਛਮੀ ਜਿਮਨੀ ਚੋਣ ਦੇ ਰਿਜ਼ਲਟ ਆਣਗੇ। ਤਾਂ ਪਾਰਟੀਆਂ ਦੇ ਉਮੀਦਵਾਰ ਲਗਾਤਾਰ ਪ੍ਰਚਾਰ ਦੇ ਵਿੱਚ ਡਟੇ ਹੋਏ ਨੇ। ਸਾਡੇ ਨਾਲ ਮੌਜੂਦ ਨੇ ਸ਼੍ਰੋਮਣੀ Akali Dal ਦੇ ਉਮੀਦਵਾਰ ਪਰੋਪਕਾਰ ਸਿੰਘ ਘੁੰਮਣ। ਘੁੰਮਣ ਸਾਹਿਬ, ਲਗਾਤਾਰ ਪ੍ਰਚਾਰ ਕਰ ਰਹੇ ਹੋ, ਹੁਣ ਤਰੀਕਾਂ ਦਾ ਅਫੀਸ਼ੀਅਲ ਐਲਾਨ ਹੋ ਚੁੱਕਾ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਤਾਂ ਸਵਾਗਤ ਕਰਦਾ ਕਿ ਧੰਨਵਾਦ ਕਰਦਾ ਨਾਲੇ ਇਲੈਕਸ਼ਨ ਕਮਿਸ਼ਨ ਦਾ, ਜਿਹਨਾਂ ਤਰੀਕਾਂ ਅਨਾਉਂਸ ਕਰਤੀਆਂ ਹੈਗੀਆਂ ਨੇ, ਅਤੇ ਨਾਲ ਦੀ ਨਾਲ ਜਿਹੜਾ ਉਤਸ਼ਾਹ ਸਾਡੇ ਸਾਰੇ ਸਾਰੇ ਪਰਿਵਾਰ ਦੇ ਵਿੱਚ ਉਹ ਬਹੁਤ ਵੱਧ ਗਿਆ, ਕਿਉਂਕਿ ਜਿਹੜਾ ਪਰਿਵਾਰ ਸਾਡਾ ਹੈਗਾ, ਜਿਹੜਾ ਸਾਡਾ ਜੁੜਿਆ ਹੋਇਆ, ਉਹ ਇਸ ਵੇਲੇ ਇੰਨਾ ਖੁਸ਼ ਹੈ। ਉਹ ਕਹਿੰਦਾ ਸ਼ੁਕਰ ਹੈ ਸਾਡੇ ਜਿਹੜੇ ਆ ਇਲੈਕਸ਼ਨ ਦੇ ਡੇਟਸ ਅਨਾਉਂਸ ਹੋਈਆਂ ਨੇ ਔਰ ਰਿਜ਼ਲਟ ਕੱਢ ਕੇ ਦਿਖਾਵਾਂਗੇ ਤੇ ਸ਼੍ਰੋਮਣੀ Akali Dal ਨੂੰ ਜਿਤਾ ਕੇ ਦਿਖਾਵਾਂਗੇ।
ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਪ੍ਰਚਾਰ ਦੇ ਡਟੇ ਹੋਏ ਹੋ, ਮੁਕਾਬਲਾ ਕਿਸ ਤਰ੍ਹਾਂ ਦੇਖਦੇ ਹੋ? ਇੱਕ ਪਾਸੇ ਸਾਬਕਾ ਕੈਬਨਿਟ ਮੰਤਰੀ ਨੇ, ਦੂਜੇ ਪਾਸੇ ਮੌਜੂਦਾ ਮੈਂਬਰ ਪਾਰਲੀਮੈਂਟ ਉਮੀਦਵਾਰ ਦੇ ਤੌਰ ਤੇ ਤੁਹਾਡੇ ਸਾਹਮਣੇ ਨੇ। ਬੀਜੇਪੀ ਵੱਲੋਂ ਹਜੇ ਉਮੀਦਵਾਰ ਐਲਾਨ ਕਰਨਾ ਬਾਕੀ ਹੈ।
ਜਿਹੜੇ ਤਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲੁਧਿਆਣੇ ਦੇ ਰਹਿਣ ਵਾਲੇ ਨਹੀਂ ਹੈਗੇ।
ਨੰਬਰ ਦੋ, ਐਮਪੀ ਤੋਂ ਐਮਐਲਏ ਕਿਉਂ ਬਣ ਰਹੇ, ਆਪਾਂ ਨੂੰ ਸਾਰਿਆਂ ਨੂੰ ਪਤਾ। ਉਹ ਤਾਂ ਬਾਹਰਲੇ ਦਿੱਲੀ ਵਾਲਿਆਂ ਨੂੰ ਇੱਥੇ ਬਿਠਾਉਣ ਲਈ ਬੈਠੇ ਆ, ਜਿਵੇਂ ਚੇਅਰਮੈਨ ਨੇ ਦਿੱਲੀ ਵਾਲਿਆਂ ਨੂੰ ਦੇ ਦਿੱਤੀਆਂ, ਓਐਸਡੀ ਸਾਰੇ ਦਿੱਲੀ ਵਾਲੇ ਲਾਤੇ। ਉਹ ਤਾਂ ਇਹ ਕੰਮ ਵਾਸਤੇ ਉਹਨਾਂ ਦਾ ਜਿਹੜਾ ਪਰਪਸ ਹੈ ਨਾ, ਉਹ ਬਹੁਤ ਜ਼ਿਆਦਾ ਸਸਪੀਸ਼ੀਅਸ ਹੈਗਾ ਵਾ ਔਰ ਉਹਦੇ।